Bhagwant Singh Mann ਜਿੰਦਾਬਾਦ, Bhagwant Singh Mann ਜਿੰਦਾਬਾਦ, arvind kejriwal ਜਿੰਦਾਬਾਦ, arvind kejriwal ਜਿੰਦਾਬਾਦ, aam aadmi party ਜਿੰਦਾਬਾਦ, aam aadmi party ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ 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 ਜਿੰਦਾਬਾਦ, ਜਿੰਦਾਬਾਦ।
ਸਾਈਡ ਆ ਜਾ ਭਾਜੀ, ਪਿੱਛੇ ਆ ਜਾ।
ਚੱਲ ਵੀ ਫੋਟੋ ਖਿਚਾ ਲਈ ਤੁਸੀਂ। ਆਓ ਜੀ, ਆਓ, ਪਲੀਜ਼ ਆਓ, ਆ ਜਾਓ, ਆ ਜਾਓ।
ਕੁਲਚਾ ਥੋੜਾ ਪਲੀਜ਼, ਕੁਲਚਾ।
ਆਓ ਜੀ, ਆਓ।
ਉਹ ਲੈ ਪਿੱਛੇ ਲੈ ਜੀ।
aam aadmi party ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ। ਜਿੰਦਾਬਾਦ।
Bhagwant Singh Mann.
ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਨਮਸਕਾਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਇੱਥੇ ਬੁਲਾ ਕੇ
ਨਾਲ ਹੋ ਥੋੜਾ ਜਿਹਾ ਗੱਗੀ।
ਮੇਰਾ ਮਾਨ ਸਨਮਾਨ ਵਧਾਇਆ, ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਛਿੰਝ ਚੱਲ ਰਹੀ ਹੈ, ਘੋਲ ਚੱਲ ਰਹੇ ਨੇ, ਕੁਸ਼ਤੀਆਂ ਚੱਲ ਰਹੀਆਂ ਨੇ ਔਰ ਅੱਜ ਜਦੋਂ ਅਸੀਂ ਅਖਬਾਰਾਂ ਦੇ ਵਿੱਚ ਇਹ ਪੜ੍ਹਦੇ ਹਾਂ ਕਿ punjab ਦੇ ਜਿਹੜੇ ਨੌਜਵਾਨ ਨੇ, ਹਰ ਰੋਜ਼ ਦੋ ਜਾਂ ਤਿੰਨ ਖਬਰਾਂ ਇੱਦਾਂ ਦੀਆਂ ਹੁੰਦੀਆਂ ਨੇ ਕਿ ਡਰੱਗ ਦੇ ਓਵਰਡੋਜ਼ ਨਾਲ ਉਹਨਾਂ ਦੀ ਮੌਤ ਹੁੰਦੀ ਹੈ, ਤਾਂ ਉਸ ਮਾਹੌਲ 'ਚ, ਇਸ ਤਰ੍ਹਾਂ ਦੇ ਮਾਹੌਲ 'ਚ, ਚਿੱਕੜ ਦੇ ਵਿੱਚ ਜਿਹੜੇ ਗੁਲਾਬ ਇਹਨਾਂ ਪਹਿਲਵਾਨਾਂ ਨੇ ਲਗਾਏ ਹੋਏ ਨੇ, ਇੱਕ ਵਾਰੀ ਜ਼ੋਰਦਾਰ ਤਾੜੀਆਂ ਇਹਨਾਂ ਦੇ ਨਾਂ ਤੇ ਜਿਨ੍ਹਾਂ ਨੇ ਸਰੀਰ ਕਮਾਏ ਹੋਏ ਨੇ। ਇਹ ਛਿੰਝਾਂ, ਕਬੱਡੀਆਂ, ਇਹ ਸਾਡੇ punjab ਦਾ ਵਿਰਸਾ, ਇਹਨੂੰ ਤੁਸੀਂ ਜਿਉਂਦਾ ਰੱਖਿਆ। ਇਸ ਗੱਲ ਲਈ ਮੈਂ ਪ੍ਰਬੰਧਕੀ ਕਮੇਟੀ ਦਾ ਵੀ ਬਹੁਤ ਧੰਨਵਾਦ ਕਰਦਾ। ਮੈਂ ਕੋਈ ਰਾਜਨੀਤਿਕ ਗੱਲ ਨਹੀਂ ਕਰਨੀ ਇੱਥੇ, ਕਿਉਂਕਿ ਸਭ ਦਾ ਸਾਂਝਾ ਮੇਲਾ ਹੈ। ਜਿੱਥੇ ਕਿਤੇ ਰਾਜਨੀਤਿਕ ਗੱਲ ਕਰਨੀ ਹੋਈ, ਆਪਾਂ ਕਿਤੇ ਹੋਰ ਸਟੇਜ ਲਾ ਲਾਂਗੇ। ਇਹ ਸਭ ਦਾ ਸਾਂਝਾ ਸਾਂਝੀ ਸਥਾਨ ਹੈ, ਸਾਰੀਆਂ ਪਾਰਟੀਆਂ ਦੇ ਸਮਰਥਕ ਇੱਥੇ ਬੈਠੇ ਹੋਣੇ। ਸੋ ਸਾਨੂੰ ਅੱਜ ਤੁਸੀਂ ਬੁਲਾ ਕੇ ਮਾਨ ਸਨਮਾਨ ਦਿੱਤਾ ਹੈ। ਸਾਡੇ ਅਨੰਦਪੁਰ ਸਾਹਿਬ ਤੋਂ lok sabha ਦੇ ਉਮੀਦਵਾਰ ਤੁਹਾਡੇ ਆਪਣੇ ਨਰਿੰਦਰ ਸ਼ੇਰਗਿੱਲ ਜੀ, ਉਹਨਾਂ ਨੇ ਮੈਨੂੰ ਹੁਕਮ ਕੀਤਾ ਸੀ ਕਿ ਤੁਸੀਂ ਇੱਥੇ ਆਓ। ਅੱਜ ਮੈਂ parliament ਤੋਂ ਸਿੱਧਾ ਤੁਹਾਡੇ ਪਿੰਡ ਆ ਰਿਹਾ ਇੱਥੇ। ਔਰ ਛੋਟਾ ਭਰਾ ਮੇਰਾ ਜਗਤਾਰ, ਜਿਹਨੇ ਸਾਰੀ ਮਿਹਨਤ ਕੀਤੀ ਹੈ ਔਰ ਪਹਿਲਾਂ ਵੀ ਕੀਤੀ ਦੋ ਹਜ਼ਾਰ ਸਤਾਰਾਂ ਚ ਵੀ। ਔਰ ਇਹ ਮੁੰਡੇ ਉਹ ਨੇ ਜਿਹੜੇ ਨਿਰਸਵਾਰਥ ਹੋ ਕੇ ਚੱਲਦੇ ਨੇ, ਜਿਨ੍ਹਾਂ ਨੂੰ punjab ਦੀ ਧਰਤੀ ਨਾਲ ਪਿਆਰ ਹੈ, ਜਿਨ੍ਹਾਂ ਨੂੰ punjab ਦੇ ਵਿਰਸੇ ਨਾਲ, ਕਲਚਰ ਨਾਲ ਪਿਆਰ ਹੈ, ਜਿਹੜੇ ਚਾਹੁੰਦੇ ਨੇ ਕਿ ਸਾਡਾ punjab ਦੁਬਾਰੇ ਰੰਗਲਾ punjab ਬਣੇ। ਇਹ ਉਹ ਯੂਥ ਹੈ ਜਿਹੜੇ ਆਪਣੇ ਪੱਲਿਓਂ ਮੋਟਰਸਾਈਕਲ ਤੇ ਤੇਲ ਪਵਾਉਂਦੇ ਆ, ਜਿਹੜੇ ਆਪਣੇ ਪੱਲਿਓਂ ਪੈਸੇ ਖਰਚ ਕਰਕੇ ਇਸ ਲੜਾਈ ਦੇ ਵਿੱਚ ਸਾਡਾ ਹਿੱਸਾ ਬਣ ਰਹੇ ਨੇ, ਸਾਡਾ ਯੋਗਦਾਨ ਪਾ ਰਹੇ ਨੇ। ਅੱਜ ਸ਼ਾਮ ਤੱਕ, ਦੇਰ ਰਾਤ ਤੱਕ ਕੁਸ਼ਤੀਆਂ ਚੱਲਣਗੀਆਂ, ਤੁਸੀਂ ਆਨੰਦ ਮਾਣੋਗੇ। ਕਬੱਡੀਆਂ, ਕੁਸ਼ਤੀਆਂ, ਮੈਂ ਜਿਸ ਤਰ੍ਹਾਂ ਪਹਿਲਾਂ ਵੀ ਕਿਹਾ, ਇਹ ਸਾਡੇ ਵਿਰਸੇ ਦਾ ਅੰਗ ਨੇ। ਔਰ ਨਾਲ ਮੇਲੇ, ਔਰ ਮੇਲੇ ਦੇ ਵਿੱਚ ਹਰ ਰੰਗ ਹੁੰਦਾ ਹੈ। ਅੱਜ ਇਸ ਮੇਲੇ ਤੇ ਤੁਸੀਂ ਆਏ ਹੋ, ਹਰ ਰੰਗ ਹੈ ਇੱਥੇ। ਇਹਨਾਂ ਮੇਲਿਆਂ ਤੇ ਜਾਣ ਦਾ ਚਾਅ ਸਾਨੂੰ ਵੀ ਬਚਪਨ ਚ ਹੁੰਦਾ ਸੀ। ਨਵੇਂ ਕੱਪੜੇ, ਜਲੇਬੀਆਂ, ਗਰਮ ਪਕੌੜੇ, ਲੱਕੜ ਦਾ ਟਰੈਕਟਰ, ਇਹਨਾਂ ਚੀਜ਼ਾਂ ਦਾ ਚਾਅ ਹੁੰਦਾ ਸੀ। ਹੁਣ ਥੋੜ੍ਹੇ ਟਰੈਕਟਰ ਬਦਲ ਗਏ, ਪਲਾਸਟਿਕ ਦੇ ਆ ਗਏ, ਇੰਨਾ ਕੁ ਫਰਕ ਪਿਆ। ਸੋ ਮੈਨੂੰ ਮਾਣ ਦਿੱਤਾ ਤੁਸੀਂ punjab ਵਾਲੇ ਲੋਕਾਂ ਨੇ, ਪੰਜਾਬੀਆਂ ਨੇ ਮੈਨੂੰ ਮੇਰੀ ਡਿਊਟੀ ਲਾਈ ਹੈ lok sabha ਦੇ ਵਿੱਚ। ਮੈਂ ਉੱਥੇ ਜਾ ਕੇ ਆਪਣਾ ਫਰਜ਼ ਨਿਭਾ ਰਿਹਾ, ਭਾਵੇਂ ਉਹ ਕਿਸਾਨੀ ਦੀ ਖੁਦਕੁਸ਼ੀ ਹੋਵੇ, ਭਾਵੇਂ ਉਹ ਬੇਰੁਜ਼ਗਾਰੀ ਹੋਵੇ, ਭਾਵੇਂ ਉਹ ਨੌਜਵਾਨਾਂ ਦੀ ਜਿਹੜੀ ਬਾਹਰ ਵੱਲ ਅਸੀਂ ਭੱਜ ਰਹੇ ਹਾਂ, ਉੱਥੇ ਜਾ ਕੇ ਸਟਕ ਹੋ ਜਾਂਦੇ ਨੇ, ਫਸ ਜਾਂਦੇ ਨੇ, ਏਜੰਟਾਂ ਦਾ ਧੋਖਾ ਹੋਵੇ, ਭਾਵੇਂ ਉਹ ਦਲਿਤਾਂ ਗਰੀਬਾਂ ਦੇ ਵਜ਼ੀਫਿਆਂ ਦੀ ਗੱਲ ਹੋਵੇ ਜਿਨ੍ਹਾਂ ਨੂੰ ਸਰਕਾਰਾਂ ਖਾ ਜਾਂਦੀਆਂ ਨੇ ਰਸਤੇ 'ਚ ਹੀ, ਉਹਨਾਂ ਤੱਕ ਪਹੁੰਚਦੇ ਨਹੀਂ ਉਹ, ਤੇ ਭਾਵੇਂ ਉਹ ਨਰੇਗਾ ਮਨਰੇਗਾ ਦੀ ਦਿਹਾੜੀ ਦੀ ਗੱਲ ਹੋਵੇ, ਭਾਵੇਂ ਮਹਿੰਗਾਈ ਦੀ, ਸਰਕਾਰੀ ਸਕੂਲਾਂ ਦੀ ਤੇ ਸਰਕਾਰੀ ਹਸਪਤਾਲਾਂ ਦੀ ਹਾਲਤ ਦੀ ਗੱਲ ਹੋਵੇ, ਹਰ ਮੁੱਦਾ ਮੈਂ ਸਰਕਾਰ ਦੇ ਕੰਨਾਂ ਤੱਕ ਪਹੁੰਚਾਇਆ। ਮੇਰਾ ਫਰਜ਼ ਬਣਦਾ ਹੈ। ਮੈਂ ਆ ਰਿਹਾ ਸੀ ਜਦੋਂ ਪੀਜੀਆਈ ਵੱਲੋਂ, ਤਾਂ ਮੈਨੂੰ ਦੱਸਿਆ ਗਿਆ, ਨੌਜਵਾਨ ਮੁੰਡਿਆਂ ਨੇ ਦੱਸਿਆ ਕਿ ਇਹ ਸੜਕ ਉਦੋਂ ਦੀ ਬਣੀ ਹੁੰਦੀ ਹੈ, ਬਣੀ ਹੋਈ ਹੈ ਜਦੋਂ ਸਾਡੇ ਬਾਪੂ ਵੀ ਛੋਟੇ ਛੋਟੇ ਹੁੰਦੇ ਸੀ। ਆਹ ਹਾਲਤ ਹੈ ਸਾਡੀ, ਸਾਨੂੰ ਕਿਸਮਤ ਤੇ ਛੱਡਿਆ ਹੋਇਆ। ਟੈਕਸ ਅਸੀਂ ਦਿੰਦੇ ਹਾਂ, ਹਰ ਰੋਜ਼ ਕਰੋੜਾਂ ਰੁਪਇਆ ਟੈਕਸ ਦਾ ਜਾਂਦਾ ਹੈ। ਸੀਖਾਂ ਦੀ ਡੱਬੀ ਵੀ ਖਰੀਦਦੇ ਹੋ ਤਾਂ ਵੀ ਟੈਕਸ ਦਿੰਦੇ ਹਾਂ, ਪਰ ਜਿਹੜਾ ਟੈਕਸ ਦਾ ਪੈਸਾ ਗਵਰਨਮੈਂਟ ਯੋਜਨਾਵਾਂ ਬਣਾ ਕੇ, ਸਕੀਮਾਂ ਬਣਾ ਕੇ ਵਾਪਸ ਦਿੰਦੀਆਂ ਨੇ, ਉਹ ਸਾਡੇ ਤੱਕ ਨਹੀਂ ਪਹੁੰਚਦਾ। ਇਸੇ ਕਰਕੇ ਅਸੀਂ ਇੱਥੇ ਫਿਰਦੇ ਹਾਂ, ਇਸੇ ਕਰਕੇ ਅਸੀਂ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਇਆ ਚੱਕੀ ਫਿਰਦੇ ਹਾਂ ਏਜੰਟਾਂ ਦੇ ਪਿੱਛੇ। ਕਾਹਦੇ ਵਾਸਤੇ? ਗੋਰਿਆਂ ਕੋਲੇ ਪਹੁੰਚਣ ਵਾਸਤੇ। ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਿੰਘ ਸਰਾਭੇ ਵਰਗੇ ਹਜ਼ਾਰਾਂ ਨੌਜਵਾਨ ਸ਼ਹੀਦ ਹੋ ਗਏ। ਕਾਹਦੇ ਵਾਸਤੇ? ਗੋਰਿਆਂ ਨੂੰ ਇੱਥੋਂ ਕੱਢਣ ਵਾਸਤੇ। ਪਹਿਲਾਂ ਉਹਨਾਂ ਨੂੰ ਕੱਢਣ ਵਾਸਤੇ ਸ਼ਹੀਦ ਹੋ ਗਏ, ਤਾਂ ਉਹ ਚੰਗੇ ਬੰਦੇ ਤੁਹਾਡੇ ਵਾਸਤੇ ਤੁਹਾਡੀਆਂ ਸਕੀਮਾਂ, ਤੁਹਾਡੀਆਂ ਯੋਜਨਾਵਾਂ ਨੂੰ ਤੁਹਾਡੇ ਤੱਕ ਲੈ ਕੇ ਆਉਣਗੇ, ਸਰਕਾਰਾਂ ਦੇ ਕੰਨਾਂ ਤੱਕ ਤੁਹਾਡੀਆਂ ਸਮੱਸਿਆਵਾਂ ਨੂੰ ਪਹੁੰਚਾਉਣਗੇ। ਜਿਹੜਾ ਬੰਦਾ ਵੀਹ ਪੱਚੀ ਕਰੋੜ ਰੁਪਈਆ ਲਾ ਕੇ ਐਮਪੀ ਬਣੂਗਾ, ਉਹ ਐਮਪੀ ਬਣਨ ਤੋਂ ਬਾਅਦ ਆਪਦਾ ਢਿੱਡ ਭਰੂਗਾ ਜਾਂ ਤੁਹਾਡੇ ਪਿੰਡਾਂ ਦਾ ਟੋਭਾ ਭਰੂਗਾ? ਪਹਿਲਾਂ ਆਪਦਾ ਢਿੱਡ ਭਰੂਗਾ, ਉਹ ਮੈਂ ਕੀ ਲੈਣਾ, ਪਹਿਲਾਂ ਆਪਦੇ ਪੈਸੇ ਪੂਰੇ ਕਰਾਂ। ਫਿਰ ਜਦੋਂ ਪੈਸੇ ਪੂਰੇ ਕਰਨ ਲੱਗੂਗਾ, ਉਦੋਂ ਉਹਨੂੰ ਆਦਤ ਪੈ ਜਾਂਦੀ ਹੈ, ਫਿਰ ਉਹਨੂੰ ਪਤਾ ਲੱਗ ਜਾਂਦਾ ਲੋਕ ਤਾਂ ਕੁਝ ਕਹਿੰਦੇ ਨਹੀਂ, ਆਪਾਂ ਇੱਦਾਂ ਹੀ ਚੱਲਦੇ ਆ। ਸੋ ਜੜ੍ਹਾਂ ਮਜ਼ਬੂਤ ਕਰੀਏ ਆਪਾਂ ਪਹਿਲਾਂ, ਕਰਪਸ਼ਨ ਦੇ ਖਿਲਾਫ ਆਪਾਂ ਮਜ਼ਬੂਤ ਹੋਈਏ। ਦਿੱਲੀ ਦੇ ਵਿੱਚ ਸਰਕਾਰ ਬਣੀ ਹੈ, ਦਿੱਲੀ ਦੇ ਵਿੱਚ ਬਿਜਲੀ ਇੱਕ ਰੁਪਿਆ ਯੂਨਿਟ ਮਿਲਦੀ ਹੈ, ਚਾਰ ਸੌ ਯੂਨਿਟ ਤੱਕ ਸਬਸਿਡੀ ਦਿੰਦੀ ਹੈ ਸਰਕਾਰ। ਦਿੱਲੀ ਦੇ ਵਿੱਚ ਸਰਕਾਰੀ ਹਸਪਤਾਲਾਂ 'ਚ ਇਲਾਜ ਫ੍ਰੀ ਹੈ। ਦਿੱਲੀ ਦੇ ਸਰਕਾਰੀ ਸਕੂਲਾਂ ਦਾ ਰਿਜ਼ਲਟ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਆਉਣ ਲੱਗ ਗਿਆ। ਦਿੱਲੀ ਦੇ ਬਹੁਤ ਸਾਰੇ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਅਫਸਰਾਂ ਨੇ ਵੀ ਬਹੁਤ ਸਾਰੇ ਆਪਣੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਲਾਤੇ। ਦਿੱਲੀ ਦੇ ਦਿੱਲੀ ਦੇ ਹਸਪਤਾਲਾਂ 'ਚ ਦਵਾਈਆਂ ਫ੍ਰੀ ਨੇ, ਚਾਹੇ ਜਿੰਨਾ ਮਰਜ਼ੀ ਇਲਾਜ ਹੋਵੇ। ਫਿਰ ਜੇ ਦਿੱਲੀ 'ਚ ਹੋ ਸਕਦਾ, ਇੱਥੇ ਕਿਉਂ ਨਹੀਂ ਹੋ ਸਕਦਾ ਜੀ, ਜੇ ਨੀਤ ਸਾਫ਼ ਹੋਵੇ? ਅੱਜ ਚੰਡੀਗੜ੍ਹ ਨਾਲ ਹੀ ਤੁਹਾਡੇ ਤਿੰਨ ਕਿਲੋਮੀਟਰ ਤੇ, ਇਹ ਕੋਈ ਹੋਰ ਦੁਨੀਆ, ਇੱਧਰ ਕੋਈ ਹੋਰ ਦੁਨੀਆ।
ਇੱਥੇ ਗਰੀਬੀ ਹੈ, ਇੱਥੇ ਵਿਹੜੇ ਬਸਤੀਆਂ 'ਚ ਗਰੀਬੀਆਂ ਨੇ, ਕਲੋਨੀਆਂ 'ਚ ਗਰੀਬੀਆਂ ਨੇ, ਸਬਸਿਡੀਆਂ ਵੱਡਿਆਂ ਨੂੰ, ਸਬਸਿਡੀਆਂ ਅਮੀਰਾਂ ਨੂੰ, ਗਰੀਬਾਂ ਵੱਲ ਕੋਈ ਦੇਖਦਾ ਨਹੀਂ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ, ਜਿਲਦਾਂ ਸਾਂਭੀ ਜਾਂਦੇ ਨੇ, ਵਰਕੇ ਪਾੜੀ ਜਾਂਦੇ ਨੇ, ਜਿਉਂਦਿਆਂ ਦੇ ਗਲ ਲੀਰਾਂ ਲੌਂਕੜ ਕੋਈ ਪੁੱਛਦਾ ਨਹੀਂ, ਮਰਿਆਂ ਉੱਤੇ ਤਿੱਲੇ ਜੜੀਆਂ ਚਾਦਰਾਂ ਚਾੜੀ ਜਾਂਦੇ ਨੇ। ਉਹ ਤੁਸੀਂ ਉਹਨਾਂ ਦੇ ਮੁੱਖ ਮੰਤਰੀ, ਪ੍ਰਧਾਨ ਮੰਤਰੀ ਹੋ, ਮੈਨੂੰ ਜਵਾਬ ਤਾਂ ਦਿਓ, ਜਿਹੜੇ ਦੀਵਾਲੀ ਵਾਲੇ ਦਿਨ ਵੀ ਦਿਹਾੜੀ ਜਾਂਦੇ ਨੇ। ਗਰੀਬ ਦਾ ਕਾਹਦਾ ਜਿਉਣਾ ਜੀ? ਗਰੀਬ ਤਾਂ ਦਿਹਾੜੀ ਤੇ ਜਾਊਗਾ ਤਾਂ ਰੋਟੀ ਪੱਕੂਗੀ। ਇਹਨਾਂ ਦੀਆਂ ਦੀਵਾਲੀਆਂ ਦੁਸਹਿਰੇ ਨੇ, ਇਹ ਅੜਾਉਂਦੇ ਚੌ ਤੋਂ ਪਹਿਰ ਦੀਵਾਲੀਆਂ ਇਹਨਾਂ ਦੀਆਂ ਨੇ, ਲੋਕਾਂ ਦੇ ਪੈਸੇ ਤੇ, ਪਬਲਿਕ ਦਾ ਪੈਸਾ ਹੈ। ਸੋ ਮੈਂ ਨਰਿੰਦਰ ਸ਼ੇਰਗਿੱਲ ਜੀ ਸਾਡੇ ਸਾਥੀ ਨੇ, ਬਹੁਤ ਚਿਰ ਦਾ ਪਾਰਟੀ ਦਾ ਝੰਡਾ ਚੱਕਿਆ ਉਹਨਾਂ ਨੇ, ਪਾਰਟੀ ਦੇ ਨਾਲ ਵਫਾਦਾਰੀ ਨਾਲ ਚਟਾਨ ਖੜੇ ਨੇ, ਔਰ ਇਹਨਾਂ ਦੀ ਇਸੇ ਵਫਾਦਾਰੀ ਕਰਕੇ, ਇਸੇ ਦ੍ਰਿੜ ਇਰਾਦੇ ਕਰਕੇ ਪਾਰਟੀ ਨੇ ਇਹਨਾਂ ਦੀ ਜ਼ਿੰਮੇਵਾਰੀ ਲਾਈ ਹੈ ਕਿ ਅਨੰਦਪੁਰ lok sabha ਤੋਂ ਤੁਸੀਂ ਉਮੀਦਵਾਰ ਬਣੋ ਤੇ ਅਨੰਦਪੁਰ ਸਾਹਿਬ ਦੇ ਲੋਕਾਂ ਦੀਆਂ, lok sabha ਹਲਕੇ ਦੀਆਂ ਸਮੱਸਿਆਵਾਂ parliament ਲੈ ਕੇ ਜਾਓ। ਔਰ ਮੈਨੂੰ ਇਹ ਗੱਲ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਬਹੁਤ ਸਾਰਾ ਪਿਆਰ ਜਿਹੜਾ ਮਿਲ ਰਿਹਾ ਸਾਰੇ ਇਲਾਕੇ ਚੋਂ, ਭਾਵੇਂ ਗੜ੍ਹਸ਼ੰਕਰ, ਰੋਪੜ, ਮੋਹਾਲੀ ਵਾਲਾ ਪਾਸਾ, ਕੁਰਾਲੀ ਵਾਲਾ, ਸਾਰੇ ਪਾਸੇ ਹੀ। ਔਰ ਸੰਗਰੂਰ ਦੇ ਲੋਕਾਂ ਨੇ ਮੇਰੀ ਡਿਊਟੀ ਲਾਈ ਹੋਈ ਹੈ, ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਦੋਂ parliament ਦੇ ਵਿੱਚ ਇਹ ਮੇਰੇ ਨਾਲ ਬੈਠੇ ਹੋਣਗੇ, ਫਿਰ ਕੋਈ ਇਹੋ ਜਿਹਾ ਮਸਲਾ ਤੁਹਾਡਾ ਹੋਊਗਾ ਨਹੀਂ ਜਿਹੜਾ ਸਰਕਾਰਾਂ ਦੇ ਕੰਨਾਂ ਤੱਕ ਨਾ ਪਹੁੰਚੇ। ਤੇ ਜੇ ਕਿਤੇ ਕੋਈ ਲਾਂਭਾ ਆ ਗਿਆ, ਇਹ ਤਾਂ ਭੇਸ ਭੂਸ ਬਦਲ ਕੇ ਲੁਕ ਵੀ ਸਕਦਾ, ਮੈਂ ਤਾਂ ਭੇਸ ਬਦਲ ਕੇ ਵੀ ਪਛਾਣਿਆ ਜਾਊਂਗਾ, ਮੈਨੂੰ ਫੜ ਲਿਓ। ਇਹ ਮੇਰੀ ਜ਼ਿੰਮੇਵਾਰੀ ਹੈ, ਕਿਉਂਕਿ ਉਹ ਬੰਦੇ ਜਿਹੜੇ ਸਾਡੇ ਨਾਲ aam aadmi party ਨਾਲ ਜੁੜੇ ਨੇ, ਉਹ ਦਿਲੋਂ ਸੱਚੇ ਨੇ, ਉਹ ਇਮਾਨਦਾਰ ਲੋਕ ਨੇ, ਉਹ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਖਾਣ ਵਾਲੇ ਲੋਕ ਨੇ, ਉਹ ਕਿਸੇ ਦਾ ਹੱਕ ਨਹੀਂ ਮਾਰਦੇ। ਪੌਣੇ ਪੰਜ ਸਾਲ ਹੋ ਗਏ ਐਮਪੀ ਬਣੇ ਨੂੰ ਮੈਨੂੰ, ਤੁਸੀਂ ਜਾ ਕੇ ਸੰਗਰੂਰ ਚ ਪੁੱਛ ਲਿਓ, ਇੱਕ ਰੁਪਈਏ ਦਾ ਵੀ ਕੋਈ ਕਰਪਸ਼ਨ ਦਾ ਕੋਈ ਕੇਸ ਕਰਦੇ, ਇੱਕ ਰੁਪਈਏ ਦਾ ਵੀ ਕੋਈ ਦੱਸ ਦੇ ਕਿ ਇੱਕ ਰੁਪਈਆ ਘਟ ਗਿਆ ਇਸ ਪਿੰਡ ਨੂੰ। Bhagwant Mann ਨੇ ਪੰਜ ਲੱਖ ਦਿੱਤਾ ਸੀ, ਚਾਰ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਪਹੁੰਚੇ, ਇੱਕ ਰੁਪਈਆ ਪਤਾ ਨਹੀਂ ਕਿੱਧਰ ਗਿਆ। ਮੈਂ ਲੋਕਾਂ ਨੂੰ ਕਹਿਣਾ ਕਿ ਜੁੱਤੀਆਂ ਤੁਹਾਡੀਆਂ ਸਿਰ ਮੇਰਾ, ਇੱਕ ਰੁਪਈਆ ਵੀ। ਮੈਂ ਕਿਸੇ ਗਲਤ ਬੰਦੇ ਨੂੰ ਥਾਣੇ 'ਚ ਛਡਾਇਆ ਨਹੀਂ, ਸਹੀ ਬੰਦੇ ਨੂੰ ਫੜਾਇਆ ਨਹੀਂ, ਮੈਂ ਕਿਸੇ ਬੱਸ 'ਚ ਹਿੱਸਾ ਪਾਇਆ ਨਹੀਂ, ਮੈਂ ਰੇਤੇ ਦੀ ਖੱਡ 'ਚ ਕੋਈ ਟੈਂਪੂ ਜਾਂ ਕੋਈ ਜਿਹੜੇ ਡਿੱਪਰ ਦੇ ਚੱਲਦੇ ਨੇ ਚਲਾਏ ਨਹੀਂ। ਮੈਂ।
ਕਿਸੇ ਦੇ ਧੀ ਪੁੱਤ ਨੂੰ ਚਿੱਟੇ ਤੇ ਲਾਇਆ ਨਹੀਂ, ਮੈਂ ਕਿਸੇ ਢਾਬੇ 'ਚ ਹਿੱਸਾ ਪਾਇਆ ਨਹੀਂ। ਹਿੱਸਾ ਪਾਇਆ ਤਾਂ ਪੰਜਾਬੀਆਂ ਦੇ ਦੁੱਖਾਂ ਦਰਦਾਂ 'ਚ ਹਿੱਸਾ ਪਾਇਆ, ਉਹਨਾਂ ਨੂੰ ਮਿਲਾਇਆ। ਸੋ ਵੀਰੋ, ਚੰਗੇ ਬੰਦਿਆਂ ਨੂੰ ਅੱਗੇ ਲੈ ਕੇ ਆਓ ਤਾਂ ਆਪਣੀ ਜ਼ਿੰਦਗੀ ਜਿਹੜੀ ਆ, ਅਗਲੀ ਪੀੜ੍ਹੀ ਜਿਹੜੀ ਹੈ ਉਹਦੀ ਜੂਨ ਸੁਧਰ ਸਕਦੀ ਹੈ। ਨਹੀਂ ਤਾਂ ਸੱਤਰ ਸਾਲ ਹੋ ਗਏ, ਪੰਜ ਸਾਲ ਉਹ, ਪੰਜ ਸਾਲ ਉਹ, ਪੰਜ ਸਾਲ ਤੂੰ ਮੈਨੂੰ ਕੁਛ ਨਾ ਕਹੀਂ ਜੇ ਤੂੰ ਆ ਗਿਆ, ਪੰਜ ਸਾਲ ਮੈਂ ਤੈਨੂੰ ਕੁਛ ਨਹੀਂ ਕਹਿੰਦਾ ਜੇ ਮੈਂ ਆ ਗਿਆ। ਬਾਰੀਆਂ ਬੰਨੀਆਂ ਹੋਈਆਂ ਨੇ, ਬਾਰੀਆਂ ਬੰਨੀਆਂ ਹੋਈਆਂ, ਪੰਜ ਪੰਜ ਸਾਲ ਦੀਆਂ ਬਾਰੀਆਂ ਬੰਨ੍ਹ ਕੇ ਲੁੱਟਦੇ ਆ। ਪਹਿਲਾਂ ਅੰਗਰੇਜ਼ਾਂ ਨੇ ਸਾਨੂੰ ਦੋ ਸੌ ਸਾਲ ਇਕੱਠੇ ਲੁੱਟਿਆ, ਇਹ ਪੰਜ ਪੰਜ ਸਾਲ ਦੀਆਂ ਬਾਰੀਆਂ ਬੰਨ੍ਹ ਕੇ ਲੁੱਟੀ ਜਾਂਦੇ ਨੇ। ਲੁੱਟ ਤਾਂ ਉਵੇਂ ਜਿਵੇਂ ਚੱਲ ਰਹੀ ਹੈ ਜੀ। ਆਜ਼ਾਦੀ ਸਾਡੇ ਤੱਕ ਨਹੀਂ ਪਹੁੰਚੀ। ਜਿਹੜੀ ਆਜ਼ਾਦੀ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਈ ਸੀ, ਉਹ ਸਾਡੇ ਘਰਾਂ ਤੱਕ ਪਹੁੰਚੀ ਨਹੀਂ, ਉਹ ਤਾਂ ਮਹਿਲਾਂ 'ਚ ਹੀ ਰਹਿ ਗਈ, ਉਹ ਤਾਂ ਲਾਲ ਬੱਤੀ ਵਾਲੀਆਂ ਕਾਰਾਂ ਤੇ ਹੈਲੀਕਾਪਟਰਾਂ 'ਚ ਰਹਿ ਗਈ, ਸਾਡੇ ਕੋਲ ਆਜ਼ਾਦੀ ਨਹੀਂ ਪਹੁੰਚੀ। ਹਰ ਪੰਦਰਾਂ ਅਗਸਤ ਨੂੰ ਮੌਕੇ ਦਾ ਪ੍ਰਧਾਨ ਮੰਤਰੀ ਲਾਲ ਕਿਲੇ ਤੋਂ ਭਾਸ਼ਣ ਦਿੰਦਾ ਹੈ। ਜਦੋਂ ਵੀ ਮੇਰੀ ਸੁਰਤ ਸੰਭਾਲੀ, ਮੈਂ ਭਾਸ਼ਣ ਸੁਣਦਾ ਆ ਰਿਹਾ, ਉਹੀ ਭਾਸ਼ਣ ਲਿਖਿਆ ਲਿਖਾਇਆ, ਰਟਿਆ ਰਟਾਇਆ। ਗਰੀਬੀ ਉੱਤੇ ਚਿੰਤਾ ਪ੍ਰਗਟ, ਮਹਿੰਗਾਈ ਤੇ ਥੋੜ੍ਹੀ ਜਿਹੀ ਜ਼ਿਆਦਾ ਚਿੰਤਾ ਪ੍ਰਗਟ, ਅੱਤਵਾਦ ਤੇ ਉਦੋਂ ਵੱਧ ਚਿੰਤਾ ਪ੍ਰਗਟ। ਚਲੋ ਜੀ, ਕਹਿੰਦੇ ਪੰਦਰਾਂ ਅਗਸਤ ਮੁੱਕ ਗਿਆ, ਖਤਮ ਹੋ ਗਿਆ। ਉਹ ਮੇਰੇ ਦੇਸ਼ ਦੇ ਵਾਰਸੋ, ਹੁਣ ਤਾਂ ਲਾਲ ਕਿਲੇ ਦੇ ਗੋਲੇ ਕਬੂਤਰਾਂ ਨੂੰ ਵੀ ਭਾਸ਼ਣ ਯਾਦ ਹੋ ਗਏ ਹੋਣੇ। ਜੇ ਸਾਡੀ ਕਿਸਮਤ ਨਹੀਂ ਬਦਲ ਸਕਦੇ, ਘੱਟੋ ਘੱਟ ਭਾਸ਼ਣ ਤਾਂ ਬਦਲ ਲਓ। ਭਾਸ਼ਣ ਲੋਕ ਚੱਕੀ ਜਾਂਦੇ ਆ, ਕੀ ਲੋੜ ਹੈ ਬਦਲਣ ਦੀ? ਪੰਜ ਸਾਲਾਂ ਬਾਅਦ ਆਪੀ ਮੌਕਾ ਆ ਜਾਂਦਾ, ਲੋਕਾਂ ਕੋਲੇ ਕੋਈ ਰਾਹ ਹੀ ਹੈ ਨਹੀਂ। ਨਫ਼ਰਤ ਦੀ ਰਾਜਨੀਤੀ ਜਿਹੜੀ ਹੈ ਇਹਨੂੰ ਬੰਦ ਕਰੋ ਔਰ ਦੇਸ਼ ਨੂੰ ਤਰੱਕੀ ਤੇ ਲੈ ਕੇ ਜਾਣਾ ਹੈ ਤਾਂ ਸੈਕੂਲਰ ਬੰਦੇ, ਧਰਮ ਨਿਰਪੱਖ ਬੰਦੇ, ਹਰ ਧਰਮ ਦੀ ਇੱਜ਼ਤ ਤੇ ਕਦਰ ਕਰਨ ਵਾਲੇ ਬੰਦਿਆਂ ਨੂੰ ਅੱਗੇ ਲੈ ਕੇ ਆਓ। ਆਹੀ ਗੱਲ ਕਹਿਣ ਵਾਸਤੇ ਮੈਂ ਤੁਹਾਡੇ ਕੋਲ ਆਇਆ। ਮੈਂ ਅੱਜ ਹੋਰ ਬਹੁਤ ਸਾਰੇ ਪ੍ਰੋਗਰਾਮਾਂ ਤੇ ਜਾਣਾ ਹੈ। ਮੇਰੀ ਇੰਨੀ ਹਾਜ਼ਰੀ ਕਬੂਲ ਕਰ ਲਿਓ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ। ਸ਼ਹੀਦਾਂ ਦੇ ਨਾਅਰੇ ਨੇ, ਸ਼ਹੀਦਾਂ ਦੀ ਆਤਮਾ ਨੂੰ ਥੋੜ੍ਹਾ ਜਿਹਾ ਸਕੂਨ ਮਿਲ ਜੂ। ਜਦੋਂ ਹੈਗੇ ਨੇ ਹਜੇ ਪਿੰਡਾਂ 'ਚ, ਹੈਗੇ ਨੇ ਛਿੰਝਾਂ ਦੇ ਖਾੜਿਆਂ 'ਚ ਹਜੇ, ਜਿਨ੍ਹਾਂ ਨੇ ਸਾਡੇ ਵਾਲਾ ਇਨਕਲਾਬ ਵਾਲਾ ਦੀਵਾ ਬੁਝਣ ਨਹੀਂ ਦਿੱਤਾ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।